ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਹੋਇਆ ਹੈ, ਸਤਲੁਜ ਦੀ ਮਾਰ ਪਈ ਹੋਈ ਹੈ, ਲੋਕ ਪਰੇਸ਼ਾਨ ਹੈਗੇ ਆ, ਲੋਕ ਉੱਚੀ ਥਾਵਾਂ ਤੇ ਗਏ ਆ, ਰਾਹਤ ਕੈਂਪਾਂ ਦੇ ਵਿੱਚ ਗਏ ਹੋਏ ਆ। ਜਿਹੜੇ ਉਹਨਾਂ ਦੇ ਪਸ਼ੂ ਹੈਗੇ ਨੇ ਉਹਨੂੰ ਵੀ ਨਾਲ ਉੱਚੀ ਥਾਵਾਂ ਦੇ ਉੱਪਰ ਲੈ ਕੇ ਗਏ ਹੈਗੇ ਆ। ਤਾਂ ਪਸ਼ੂਆਂ ਨੂੰ ਚਾਰੇ ਦੀ ਲੋੜ ਹੁੰਦੀ ਹੈ, ਅਚਾਰ ਦੀ ਲੋੜ ਹੁੰਦੀ ਹੈ, ਤਾਂ ਉਸ ਦੀ ਮਦਦ ਆਮ ਲੋਕ ਕਰ ਰਹੇ ਹੈਗੇ ਆ। ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅੱਗੇ ਆ ਰਹੀਆਂ ਹੈਗੀਆਂ, ਉਹਨਾਂ ਲੋਕਾਂ ਦੀ ਬਾਹਾਂ ਫੜ ਰਹੀਆਂ ਹੈਗੀਆਂ ਔਰ ਪਸ਼ੂਆਂ ਦੇ ਵਾਸਤੇ ਚਾਰਾ ਮੁਹੱਈਆ ਕਰਵਾਇਆ ਜਾ ਰਿਹਾ ਹੈ। ਤਾਂ ਡੇਰਾ ਮੁਰਾਦ ਸ਼ਾਹ ਜੀ ਦੇ ਵੱਲੋਂ ਟਰੱਕ ਭੇਜੇ ਗਏ ਹੈਗੇ ਆ, ਪਸ਼ੂਆਂ ਦੇ ਲਈ ਚਾਰਾ ਭੇਜਿਆ ਗਿਆ ਹੈਗਾ। ਗੱਲਬਾਤ ਵੀ ਕਰਾਂਗੇ, ਤਸਵੀਰ ਤੁਹਾਨੂੰ ਦਿਖਾਣੇ ਹੈਗੇ ਆ। ਇਹ ਟਰੱਕ ਦੀ ਜਿਹੜੀ ਹੈ ਇਸ ਦੇ ਵਿੱਚ ਚਾਰਾ ਹੈਗਾ ਔਰ ਇਹ ਜਿਹੜੇ ਨੇ ਵੱਖ-ਵੱਖ ਥਾਵਾਂ ਦੇ ਉੱਪਰ ਗਏ ਹੈਗੇ ਆ। ਡੇਰਾ ਬਾਬਾ ਮੁਰਾਦ ਸ਼ਾਹ ਨਕੋਦਰ ਦੇ ਵੱਲੋਂ ਇਹ ਤਾਂ ਔਖੀ ਘੜੀ ਦੇ ਵਿੱਚ, ਇਹ ਔਖੀ ਘੜੀ ਵਿੱਚ ਇੱਕ ਦੂਜੇ ਦਾ ਸਾਥ ਚਾਹੀਦਾ ਹੁੰਦਾ, ਤਾਂ ਅੱਜ ਪੰਜਾਬ ਦੇ ਵਿੱਚ ਸਾਥ ਜਿਹੜਾ ਉਹ ਸਾਰਿਆਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈਗਾ। ਗੱਲਬਾਤ ਕਰਦੇ ਹੈਗੇ ਆ, ਇਹ ਕੀ ਆਇਆ ਹੈਗਾ, ਇਹ ਸੇਵਾ ਕਿੱਥੇ ਭੇਜੀ ਜਾ ਰਹੀ ਹੈ, ਕਿਹੜੀ ਥਾਂ ਤੇ ਜਾ ਰਹੀ ਹੈ,
ਜੈ ਬਾਬਾ, ਜੈ ਬਾਬਾ ਮੁਰਾਦ ਸ਼ਾਹ ਜੀ। ਇਹ ਸੇਵਾ ਜੀ ਬਾਬਾ ਮੁਰਾਦ ਸ਼ਾਹ ਜੀ ਦੇ ਡੇਰਾ ਸਾਹਿਬ ਤੋਂ ਆਈ ਏ, ਨਕੋਦਰ ਤੋਂ। ਇਹ ਹੜ੍ਹ ਪੀੜਤਾਂ ਦੇ ਲਈ ਜੋ ਵੀ ਸੇਵਾ ਭੇਜੀ ਗਈ, ਉਹਨਾਂ ਵਾਸਤੇ ਟਰੱਕ ਭੇਜਿਆ ਗਿਆ ਜੀ।
ਕਿੰਨੇ ਟਰੱਕ ਅੱਗੇ ਗਏ ਹੈਗੇ ਆ, ਕਿੱਥੇ ਗਏ ਨੇ, ਕਿਹੜੇ ਪਿੰਡਾਂ 'ਚ ਗਏ ਨੇ,
ਪਹਿਲਾਂ ਵੀ ਕਾਫੀ ਭੇਜੇ ਗਏ ਟਰੱਕ ਜੀ, ਇਹ ਹੁਣ ਦੁਬਾਰਾ ਤੋਂ ਭੇਜੇ ਜਾ ਰਹੇ ਨੇ ਹੜ੍ਹ ਪੀੜਤਾਂ ਲਈ, ਗਊਆਂ ਦਾ ਚਾਰਾ, ਮੱਝਾਂ ਲਈ। ਪਹਿਲਾਂ ਵੀ ਬਾਰਡਰ ਤੇ ਭੇਜੇ ਗਏ, ਇਹ ਹੁਣ
ਕਿੰਨੇ ਕੁ ਹਾਲਾਤ ਮਾੜੇ ਹੈਗੇ ਆ ਪਿੰਡਾਂ ਦੇ ਜਿਨ੍ਹਾਂ ਦੇ ਵਿੱਚ ਹੜ੍ਹ ਆਇਆ ਹੋਇਆ?
ਬਹੁਤ ਸਾਰੇ ਹਾਲਾਤ ਮਾੜੇ ਨੇ ਜੀ ਪਿੰਡਾਂ ਦੇ ਵਿੱਚ, ਇਸ ਕਰਕੇ ਸਾਰੀਆਂ ਸੰਸਥਾ ਰਲ ਮਿਲ ਕੇ ਉਹਨਾਂ ਦਾ ਸਾਥ ਦੇ ਰਹੀਆਂ ਜੀ।
ਕਿਵੇਂ ਦੇਖਦੇ ਹੋ, ਕੀ ਹਾਲਾਤ ਕੀ ਹੈਗੇ ਨੇ ਪਿੰਡਾਂ ਦੇ? ਜਦੋਂ ਆਪਾਂ ਦੇਖਦੇ ਹੈਗੇ ਆ ਉਹਨਾਂ ਪਿੰਡਾਂ ਦੇ ਕੀ ਹਾਲਾਤ ਨਜ਼ਰ ਆਉਂਦੇ ਆ?
ਜੋ ਕੁਛ ਅੱਜ ਕੱਲ੍ਹ ਦੇ ਜ਼ਮਾਨੇ ਦੌਰ ਤੇ ਦੇਖਿਆ ਜਾ ਰਿਹਾ ਹੈ ਕਿ ਹੜ੍ਹ ਤੇ ਪੀੜਤ ਵਿੱਚ ਬਹੁਤ ਹੀ ਬੁਰਾ ਹਾਲ ਹੈ। ਦਰਿਆ ਤੇ ਦੁਰਚੀ ਕੇ ਬੰਨ੍ਹ ਦੇ ਉੱਪਰ ਜੋ ਕਿ ਸਰਕਾਰ ਦਾ ਇੰਤਜ਼ਾਮ ਤਾਂ ਬਹੁਤ ਘੱਟ ਵੱਧ ਸੀਗਾ, ਲੇਕਿਨ ਐਤਕੀ ਜੋ ਪਬਲਿਕ ਦਾ ਸਹਿਯੋਗ ਹੈ, ਪਿੰਡਾਂ ਦੇ ਵਿੱਚੋਂ ਦੂਰੋਂ ਦੂਰੋਂ ਅੱਜ ਦੇਖ ਰਹੇ ਹਾਂ ਫਿਰੋਜ਼ਪੁਰ ਸ਼ਹਿਰ ਵਿੱਚ ਟਰਾਲੀਆਂ ਰੇਤਾ ਮਿੱਟੀ ਲੈ ਲੈ ਕੇ ਜਾ ਰਹੀਆਂ ਨੇ, ਤੇ ਉਹਨਾਂ ਦੇ ਮੁਤਾਬਕ ਤਾਂ ਮੇਰੇ ਹਿਸਾਬ ਨਾਲ ਸਰਕਾਰ ਬਾਪੂ ਮੁਰਾਦ ਸ਼ਾਹ ਸਰਕਾਰ ਵੱਲੋਂ ਅਸੀਂ ਦੁਆ ਕਰਦੇ ਕਿ ਜਲਦੀ ਇਹ ਪੀੜਤ ਖਤਮ ਹੋ ਜਾਏ। ਪਰ ਬਾਕੀ ਜੋ ਪਾਣੀ ਬਹੁਤ ਜ਼ਿਆਦਾ ਹੈ ਜੀ, ਪਾਣੀ ਬਹੁਤ ਜ਼ਿਆਦਾ ਆਇਆ ਪਿਆ।
ਪਾਣੀ ਕਾਫੀ ਆਇਆ ਹੋਇਆ ਇਹਨਾਂ ਪਿੰਡਾਂ ਦੇ ਵਿੱਚ।
ਦਰਿਆ ਦਾ ਇਸ ਟਾਈਮ ਸਿਰੇ ਦੇ ਕਿਨਾਰੇ ਤੇ ਹੈ ਕਿ ਜੇ ਕਹਿੰਦੇ ਨੇ ਕਿ ਅੱਜ ਦੀ ਰਾਤ ਕੱਟੀ ਜਾਵੇ ਤਾਂ ਠੀਕ ਹੈ, ਨਹੀਂ ਤਾਂ ਸਵੇਰੇ ਪਾਣੀ ਫਿਰੋਜ਼ਪੁਰ ਵਿੱਚ ਵੜਨ ਦਾ ਪੂਰੇ ਚਾਂਸਸ ਨੇ। ਪਰ ਜਿਸ ਤਰ੍ਹਾਂ ਲੋਕਾਂ ਦੀ ਸੇਵਾ ਲੱਗੀਆਂ ਹੋਈਆਂ ਨੇ, ਮਿੱਟੀ ਲੈ ਕੇ ਜਾ ਰਹੇ ਆ, ਕੱਟੂ ਭਰ ਭਰ ਕੇ ਲੈ ਕੇ ਜਾ ਰਹੇ ਆ, ਤੇ ਲੱਗਦਾ ਹੈ ਸਰਕਾਰ ਦਾ ਇਹ ਆਪਣੇ ਦਰਬਾਰ ਵੱਲੋਂ ਜੋ ਸੇਵਾ ਵੀ ਆਈ ਹੈ, ਜੋ ਪੀੜਤ ਹੜ੍ਹ ਪੀੜਤ ਜਿਹੜੇ ਸਵੇਰੇ ਵੀ ਇਹਨਾਂ ਨੇ ਇੱਕ ਟਰੱਕ ਭੇਜਿਆ ਜੋ ਕਿ ਇਹਨਾਂ ਦੇ ਹਜ਼ਾਰ ਤਰਪਾਲ ਭੇਜੀ ਹੈ, ਹਜ਼ਾਰ ਪਾਣੀ ਦੀ ਬੋਤਲ ਆਈ ਹੈ। ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁਰਾਸ਼ਾ ਡੇਰੇ ਦੀ ਸਰਕਾਰ ਦਾ, ਟਰਸਟ ਦਾ, ਕਿ ਆਪਣੇ ਮਾਨ ਸਾਹਿਬ ਵੱਲੋਂ ਵੀ ਜਿਹੜਾ ਪੱਚੀ ਲੱਖ ਰੁਪਇਆ ਚੀਫ ਮਿਨਿਸਟਰ ਸਾਹਿਬ ਨੂੰ ਹੜ੍ਹ ਪੀੜਤਾਂ ਵਾਸਤੇ ਭੇਜਿਆ ਗਿਆ ਵਾ, ਤੇ ਇਸੇ ਤਰ੍ਹਾਂ ਇਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਕਾਫੀ ਮਸਲਾ ਹੱਲ ਹੋ ਰਿਹਾ।
ਇਸ ਟਰੱਕ ਦੇ ਵਿੱਚ ਕੀ ਹੈਗਾ ਔਰ ਕਿੱਥੇ ਜਾ ਰਿਹਾ ਹੈਗਾ?
ਇਹ ਆਪਣੇ ਅੱਜ ਸਵੇਰੇ ਵੀ ਇਹਨਾਂ ਦਾ ਟਰੱਕ ਆਇਆ ਸੀਗਾ ਜੀ ਆਪਣੇ ਮੁਰਾਸ਼ਾ ਡੇਰੇ ਟਰਸਟ ਵੱਲੋਂ, ਆਪਣੇ ਜੱਜ ਸਾਹਿਬ ਜੀ ਨੇ ਭੇਜਿਆ ਇਹਨਾਂ ਨੇ ਟਰੱਕ। ਉਹਨਾਂ ਵਿੱਚ ਵੀ ਸਵੇਰੇ ਵੀ ਹਜ਼ਾਰ ਤਰਪਾਲ ਸੀਗੀ, ਹਜ਼ਾਰ ਪਾਣੀ ਦੀ ਬੋਤਲ ਸੀਗੀ ਔਰ ਪਸ਼ੂਆਂ ਦਾ ਚਾਰਾ ਇਹਨਾਂ ਨੇ ਭੇਜਿਆ ਸੀਗਾ। ਤੇ ਅੱਜ ਇਹ ਤੀਸਰਾ ਟਰੱਕ ਇਹਨਾਂ ਦਾ ਹੋਰ ਆ ਗਿਆ ਜੀ। ਸਵੇਰੇ ਵੀ ਐਸਡੀਐਮ ਸਾਹਿਬ ਨੇ ਮਤਲਬ ਅਨਾਉਂਸ ਕੀਤਾ ਸੀਗਾ, ਐਸਡੀਐਮ ਸਾਹਿਬ ਖੁਦ ਆਏ ਸੀਗੇ। ਇਹ ਹੁਣ ਸ਼ਾਮ ਨੂੰ ਇਹਨਾਂ ਦਾ ਤੀਸਰਾ ਟਰੱਕ ਆ ਗਿਆ ਤੇ ਇਹਨਾਂ ਵਿੱਚ ਵੀ ਹਜ਼ਾਰ ਤਰਪਾਲ, ਹਜ਼ਾਰ ਪਾਣੀ ਦੀ ਬੋਤਲ ਔਰ ਪਸ਼ੂਆਂ ਵਾਸਤੇ ਚਾਰਾ ਭੇਜਿਆ ਗਿਆ ਜੀ।
ਹੂੰ ਤਾਂ ਇਹ ਉਹਨਾਂ ਪਿੰਡਾਂ 'ਚ ਜਾ ਰਹੀ ਹੈ ਜਿੱਥੇ
ਜਿੱਥੇ ਮਤਲਬ ਹਾਂਜੀ, ਜੇ ਉਸ ਪਿੰਡਾਂ ਦੀ ਲਿਸਟ ਬਣੀ ਹੈ, ਸਰਕਾਰੀ ਡੀਸੀ ਆਫਿਸ ਦੇ ਵਿੱਚ ਲਿਸਟਾਂ ਬਣਦੀਆਂ ਪਈਆਂ ਨੇ, ਜਿਸ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਮਤਲਬ ਉਹਨਾਂ ਨੂੰ ਮਤਲਬ ਮੈਸੇਜ ਆ ਰਿਹਾ ਕਿ ਇਸ ਜਗ੍ਹਾ ਤੇ ਪਸ਼ੂਆਂ ਦਾ ਬਹੁਤ ਮਤਲਬ ਬੁਰਾ ਹਾਲ ਹੈਗਾ, ਇਹਨਾਂ ਨੂੰ ਚਾਰਾ ਨਹੀਂ ਪਹੁੰਚ ਰਿਹਾ, ਇਹ ਉਹ ਲਿਸਟਾਂ ਦੇ ਮੁਤਾਬਕ ਗੱਡੀਆਂ ਉੱਥੇ ਪਹੁੰਚ ਰਹੀਆਂ ਨੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁਰਾਸ਼ਾ ਡੇਰੇ ਟਰਸਟ ਦਾ ਕਿ ਜਿਨ੍ਹਾਂ ਨੇ ਐਡਾ ਵੱਡਾ ਸਹਿਯੋਗ ਦੇ ਰਹੇ ਨੇ। ਉਹ ਉਹਨਾਂ ਨੇ ਹੋਰ ਵੀ ਮੈਸੇਜ ਆਇਆ ਕਿ ਅਗਰ ਇਹ ਚੀਜ਼ ਦੀ ਸਾਨੂੰ ਹੋਰ ਵੀ ਜ਼ਰੂਰਤ ਪਵੇ, ਸਾਨੂੰ ਦੋ ਜਾਂ ਤਿੰਨ ਟਰੱਕ ਹੋਰ ਵੀ ਜ਼ਰੂਰਤ ਪਏ, ਅਸੀਂ ਭੇਜਣ ਨੂੰ ਤਿਆਰ ਹਾਂ।
ਇਸ ਔਖੀ ਘੜੀ ਦੇ ਵਿੱਚ ਸਾਥ ਦੀ ਲੋੜ ਹੁੰਦੀ ਹੈ।
ਹਾਂਜੀ ਹਾਂਜੀ, ਸਾਥ ਦੇ ਬਾਕੀ ਬਾਪੂ ਮੁਰਾਦ ਸ਼ਾਹ ਦਰਬਾਰ ਵੱਲੋਂ ਜਿਹੜਾ ਸਹਿਯੋਗ ਮਿਲ ਰਿਹਾ, ਸਾਥ ਮਿਲ ਰਿਹਾ, ਅਸੀਂ ਬਹੁਤ ਧੰਨਵਾਦੀ ਹਾਂ ਸਰਕਾਰ ਦੇ।
ਤਾਂ ਬਿਲਕੁਲ ਅ, ਫਿਰੋਜ਼ਪੁਰ ਦੇ ਵਿੱਚ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਵੱਧ ਕੇ ਆ ਰਹੀਆਂ ਹੈਗੀਆਂ ਨੇ ਔਰ ਜਿੱਥੇ ਹੜ੍ਹ ਆਏ ਹੋਏ ਹੈ, ਜਿੱਥੇ ਸਤਲੁਜ ਦੀ ਮਾਰ ਪਈ ਹੋਈ ਹੈ, ਜਿਹੜੇ ਸਤਲੁਜ ਦੇ ਇਲਾਕੇ ਅ, ਦੇ ਨਾਲ ਨਿਚਲੇ ਇਲਾਕੇ ਹੈਗੇ ਜਿੱਥੇ ਪਾਣੀ ਆਇਆ ਹੋਇਆ, ਉੱਥੇ ਜਿਹੜੀ ਸੇਵਾ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈਗੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।